ਪ੍ਰਾਹੁਣੇ ਰਹਿੰਦੇ, ਕੋਈ ਸੇਵਾ ਪਾਣੀ ਕਰਦੇ ਤੁਹਾਡੀ?
ਉਹ ਨਹੀਂ, ਸੇਵਾ ਹੀ ਸੇਵਾ ਵਾ। ਚੰਗਾ, ਮਾਰਾਂਗੇ ਫੇਰਾ ਫੇਰ।
ਆਹੋ, ਮਾਰਿਓ ਚੱਕਰ।
ਰਾਤ ਰਹਿ ਪੈਂਦੇ ਆ, ਸਵੇਰੇ ਚੱਲ ਜਾਂਦੇ, ਹੁਣ ਤਾਂ ਨੌ ਰਾਣੀ ਘਰ ਹੈਗੀ ਆ।
ਤੂੰ ਰਹਿਣਾ ਵਾ?
ਨਹੀਂ ਨਹੀਂ।
ਹੈਂ?
ਮੈਂ ਏਦਾਂ ਕਿੱਦਾਂ ਰਹਿਣਾ ਵਾ?
ਉਹ ਮੈਂ ਕਹਿੰਦਾ ਰਹਿ ਲਈ ਦੋ ਚਾਰ ਦਿਨ।
ਨਹੀਂ ਨਹੀਂ, ਚਲੋ ਚਲੋ ਤੁਸੀਂ ਟਾਈਮ ਨਾਲ ਹੀ।
ਚੱਲ ਭੈਣ, ਰਹਿ ਦੋ ਕੁ ਦਿਨ, ਫਿਰ ਛੱਡ ਆਵਾਂਗੇ।
ਝੋਨਾ ਜੇ 10 ਦਿਨ ਲੇਟ ਹੀ ਲੱਗਣਾ, ਤੂੰ ਕਰਨਾ ਉੱਥੇ ਜਾ ਕੇ।
ਮੈਂ ਕਿਹਾ ਵੀ ਮੈਂ ਨਹੀਂ ਰਹਿਣਾ, ਚੁੱਪ ਕਰਕੇ ਤੁਰ ਪੋ। ਤੁਸੀਂ ਰਹਿਣਾ ਤਾਂ ਰਹਿ ਪੋ, ਮੈਂ ਚੱਲ ਜਾਣੀ ਬੱਸੇ।
ਉਹ ਮੈਂ ਕਹਿੰਦਾ ਹੁਣ ਵਾਹ ਤੂੰ ਸਵਾਬ ਬਣਾਈ ਸੀ ਇੱਥੇ।
ਨਾ ਮੇਰਾ ਦੁੱਖ ਵਾ ਤੁਹਾਨੂੰ ਕੋਈ?
ਚੰਗਾ ਭਾ।
ਚੰਗਾ ਜੀ।
ਹਾਂ, ਚੰਗਾ।
ਮਾਰਿਓ ਚੱਕਰ ਫਿਰ, ਹੈਂ?
ਕੋਈ ਨਹੀਂ, ਮਾਰਾਂਗੇ, ਸੁੱਖ ਸਾਂਦ ਰਹੀ ਤੇ।
ਉਹ ਕੋਈ ਗੱਲ ਨਹੀਂ ਆ, ਸੁੱਖ ਸਾਂਦ ਹੀ ਆ। ਭੈਣ, ਥੋੜਾ ਨਾ ਸੁਭਾਅ ਨੂੰ ਬਦਲ ਹੁਣ।
ਚੰਗਾ। ਕੋਈ ਗੱਲ ਨਹੀਂ।
ਆਹੋ।
ਸੁਭਾਅ ਤੇ ਮੇਰਾ
ਸੁਭਾਅ ਦਾ ਬੜਾ ਵਧੀਆ ਵਾ, ਬਦਲਣ ਦੀ ਕੀ ਲੋੜ ਪਈ ਆ? ਮੈਂ ਕਹਿੰਦਾ ਪਿੰਡ ਆਈ ਰਹਿ ਪੈਣਾ ਸੀ।
ਚੁੱਪ ਕਰਕੇ ਆ ਜਾ।
ਮੇਰੀ ਗੱਲ ਸੁਣੋ, ਤੁਸੀਂ ਭੈਣ ਭਰਾ ਅੰਦਰ ਕੀ ਗੱਲਾਂ ਕਰਨ ਡਏ ਸੀ?
ਓਏ ਆਪਣੇ ਘਰ ਦੀਆਂ ਡਈ ਸੀ ਗੱਲਾਂ ਬਾਤਾਂ ਕਰਨ। ਮੈਂ ਪੁੱਛਣ ਡਿਆ ਸੀ ਵੀ ਨੌ ਰਾਣੀ ਦਾ ਕਿੱਦਾਂ ਵਾ, ਰੋਟੀ ਪਾਣੀ ਦਿੰਦੀ ਆ? ਕਹਿੰਦੀ ਵੀਰ ਉਹਦੀ ਤੇ ਗੱਲ ਹੀ ਜਾਣ ਦੇ। ਬਹੁਤੀ ਚੰਗੀ ਨੇਕ ਆਈ ਆ।
ਅੱਛਾ।
ਜਿੱਦਣ ਦੀ ਆਈ ਸਾਡੇ ਘਰ ਦਾ ਦਿਨ ਹੀ ਬਦਲ ਗਏ ਆ।
ਮੇਰੀ ਗੱਲ ਸੁਣੋ, ਝੂਠ ਘੱਟ ਬੋਲਿਆ ਕਰੋ। ਮੈਂ ਆਪਣੇ ਕੰਨੀ ਸਾਰੀਆਂ ਗੱਲਾਂ ਸੁਣ ਲਈਆਂ।
ਕਾਹਦੀਆਂ?
ਜਿਹੜੀਆਂ ਭਾਜੀ ਤੁਹਾਨੂੰ ਦੱਸਣ ਡਏ ਸੀ। ਆਂਦੇ ਵੀ ਇਹਨੇ ਤੇ ਨਾ ਵਹੁਟੀ ਦਾ ਜੀਣਾ ਹਰਾਮ ਕੀਤਾ ਵਾ। ਮੇਰੇ ਵੱਲ ਵੀ ਗਈ ਸੀ ਰਸੋਈ ਦੇ ਵਿੱਚ, ਮੈਨੂੰ ਵੀ ਆਂਦੀ ਸੀ, ਇਹ ਭਰਜਾਈ ਕੀ ਕਰਨ ਡਈ ਆ? ਮੈਂ ਕਿਹਾ ਮੈਂ ਫੁੱਲ ਵੜੀਆਂ ਕੱਢਣ ਡਈ ਆ। ਇਹ ਆਹੋ ਗਰਮੀ ਬੜੀ ਹੈ ਨਾ, ਪਕੌੜੇ ਨਹੀਂ ਨਾ ਨਿਕਲਦੇ ਫਿਰ ਇੰਨੀ ਗਰਮੀ 'ਚ। ਤੇ ਉੱਥੇ ਨਹੁੰ ਨੂੰ ਵੀ ਗੱਲਾਂ ਬੜੀਆਂ ਕਰਦੀ ਆ।
ਚੱਲ ਜੇ ਆਈ ਤੇ ਤੂੰ ਵੀ ਪਕੌੜੇ ਚਾਰ ਕੱਢ ਲੈਂਦੀ, ਆਖਰ ਕਿੱਧਰ ਦੀ?
ਤੇ ਫੋਨ ਕਰ ਦਿੰਦੀ ਤੇ ਮੈਂ ਬ੍ਰੈਡ ਮੰਗਾ ਲੈਂਦੀ ਚਾਰ। ਫੋਨ ਤੇ ਕੀਤਾ ਨਹੀਂ, ਯਕਦਮ ਆਈ, ਮੈਂ ਤਾਂ ਲੰਮੇ ਪਈ ਹਾਂ ਅੰਦਰ।
ਉਹ ਚੱਲ ਹੁਣ ਚਾਹ ਪਾਣੀ ਪੀਤਾ ਗਿਆ ਵਾ।
ਮੇਰੀ ਗੱਲ ਸੁਣੋ, ਵਹੁਟੀ ਤੇ ਚੰਗੀ ਦੱਸਦੇ ਆ, ਤੇ ਪਰ ਇਹ ਕਿਉਂ ਤੰਗੀ ਦੇਣ ਡਈ ਆ?
ਉਹ ਨਹੀਂ ਨਹੀਂ, ਏਦਾਂ ਦੀ ਨਹੀਂ ਰਮਨ ਕੋਈ ਵੀ ਗੱਲ ਤੰਗੀ
ਹਾਏ ਹਾਏ, ਹੌਲੀ ਸੱਚ ਬੋਲ ਪੋ, ਸੁਣ ਤੇ ਮੈਂ ਸਭ ਕੁਝ ਲਿਆ ਹੀ ਆ, ਕਿਉਂ ਪਰਦੇ ਪਾਈ ਜਾਂਦੇ ਜੇ?
ਉਹ ਰਮਨ, ਸਾਡੀ ਤੇ ਭੈਣ ਏਦਾਂ ਦੀ ਆ ਵੀ ਕਿਤੇ ਜਿੱਥੇ ਬਹਿ ਕੇ ਥਾਂ ਨਹੀਂ ਹਿਲਾਉਂਦੀ।
ਆਹੋ, ਭੈਣ ਤੁਹਾਡੀ ਤੇ ਮੇਰੇ ਪੈਰ ਨਹੀਂ ਇੱਥੇ ਲੱਗਣ ਦਿੰਦੀ, ਤੇ ਨਹੁੰ ਦੇ ਉੱਥੇ ਕਿੱਥੋਂ ਲੱਗਣ ਦੇਣੇ ਆ? ਆ ਤੇ ਨਾ ਮੈਂ ਆਪਣੇ ਜ਼ੋਰ ਨਾਲ ਇੱਥੇ ਵਸ ਗਈ ਆ, ਨਹੀਂ ਤੇ ਕੱਢਣ ਨਾਲੋਂ ਇਹਨੇ ਕੋਈ ਕਸਰ ਨਹੀਂ ਛੱਡੀ।
ਤੈਨੂੰ ਵੀ ਪਤਾ ਵਾ ਕਿ ਉਹਨੇ ਘਰ ਕਿੱਦਾਂ ਬਣਾਇਆ ਵਾ, ਤੈਨੂੰ ਨਹੀਂ ਪਤਾ?
ਜੇ ਉਹਨੇ ਬਣਾਇਆ ਵਾ ਤਾਂ ਸਾਡਾ ਵੀ ਘਰ ਵਾ, ਅਸੀਂ ਵੀ ਬਣਾਉਣ ਡਏ ਆ। ਨਾਲੇ ਆਂਦੀ ਆ, ਤੇਰੇ ਭੈਣ ਭਰਾ ਕਦੋਂ ਦੇ ਆਏ ਆ? ਤੇ ਮੈਂ ਹੋ ਗਏ 10 ਕੁ ਦਿਨ। ਆਂਦੀ ਆਹੋ, ਹੁਣ ਤੇ ਬੜੀ ਖੁਸ਼ ਹੋਣੀ ਆ। ਦੱਸ ਬੰਦਾ ਪੁੱਛੇ ਵੀ ਜਿਹੜੇ ਮੇਰੇ ਭੈਣ ਭਰਾ ਨੂੰ ਵੀ ਆਉਣਾ ਨਹੀਂਗਾ।
ਉਹ ਚੱਲ ਰਮਨ, ਉਹਦੀ ਗੱਲ ਦਾ ਗੁੱਸਾ ਨਾ ਕਰ ਕਰ, ਉਹਦਾ ਸੁਭਾਅ ਹੀ ਏਦਾਂ ਦਾ ਵਾ।
ਆਹ ਸੁਭਾਅ ਵਾ ਉਹਦਾ ਏਦਾਂ ਦਾ, ਕਦੀ ਚੀਜ਼ਾਂ ਵੇਂਹਦੀ ਫਿਰਦੀ ਆ। ਕੀ ਗੱਲ, ਮੈਂ ਪਾਗਲ ਵਾਂ? ਮੈਨੂੰ ਨਹੀਂ ਆਪਣੇ ਘਰ ਦੀ ਲੋੜ ਹੈਗੀ? ਇਹ ਜ਼ਿਆਦਾ ਘਰ ਬਣਾਉਣਾ ਜਾਣਦੀ ਆ।
ਉਹ ਪਤਾ ਗੱਲ ਕੀ ਆ, ਕਹਿੰਦੀ ਵੀ ਵੀਰ ਇਹ ਲਾਗੇ ਲਾਗੇ ਟਰੱਕ ਭਰ ਭਰ ਕੇ ਆਏ ਆ, ਫਲਾਣ ਢੀਂਗ ਆ। ਮੈਂ ਕਿਹਾ ਉਹ ਗੱਲਾਂ ਛੱਡ ਦੇ ਹੁਣ।
ਜੇ ਇਹੋ ਕੰਮ ਇਹਦੇ ਰਹੇ ਨਾ, ਵੇਖੀ ਸਹੀ ਨਹੁੰ ਇਹਦਾ ਹਾਲ ਕੀ ਕਰਦੀ ਆ। ਅੱਜ ਦਿਨ ਇੱਥੇ ਆ ਨਾ, ਕੱਲ ਨੂੰ ਨਹੁੰ ਦੇ ਵੀ ਆਉਣੇ ਆ।
ਉਹ ਚੱਲ ਰਮਨ, ਤੂੰ ਉਹਦੇ ਆਪਣੇ ਘਰ ਦੀ ਗੱਲ ਵਾ, ਛੱਡ ਤੂੰ ਇਹ ਗੱਲ ਤੇ ਲੈਣਾ।
ਆ ਹੁਣ ਭੈਣ ਤੇ ਗੱਲ ਆਈ ਤੇ ਹੁਣ ਰਮਨ ਛੱਡ। ਅਜੇ ਤਾਂ ਮੁੰਡਾ ਚੰਗਾ ਹੋਣਾ ਵਾ ਜਿਹੜਾ ਸੁਣੀ ਜਾਂਦਾ ਵਾ, ਨਹੀਂ ਤੇ ਦੋਵੇਂ ਜਣੇ ਰਲ ਕੇ ਨਾ ਇਹਨੂੰ ਮੱਤ ਚੰਗੀ ਦੇਣ।
ਵੇਖ ਮੇਰੀ ਗੱਲ ਸੁਣ, ਸਾਰਾ ਕਸੂਰ ਇਹਦਾ ਥੋੜਾ ਵਾ ਵੀ ਸਾਡੀ ਭੈਣ ਦਾ ਕਸੂਰ ਵਾ, ਨੌਂ ਦੇ ਵਿੱਚ ਵੀ ਕਮੀ ਹੋਊਗੀ ਕੋਈ।
ਤੇ ਹੋਰ ਕੀ, ਦੱਸ ਉਹਦੇ ਵਿਚਾਰੀ 'ਚ ਕਾਹਦੀ ਕਮੀ ਆ? ਇਹ ਤੇ ਮੇਰੇ ਭਰਜਾਈ ਦੇ ਪੈਰ ਨਹੀਂ ਲੱਗਣ ਦਿੰਦੀ, ਨਹੁੰ ਦੇ ਲੱਗਣ ਨਹੀਂ ਦੇਣੇ ਇਹਨੇ। ਉਹ ਤੇ ਮੁੰਡਾ ਸਟੈਂਡ ਲਾਊ ਤੇ ਫੇਰ ਵਸੂਗੀ ਵਹੁਟੀ ਇੱਥੇ।
ਉਹ ਨਹੀਂ, ਕੋਈ ਗੱਲ ਨਹੀਂ ਏਦਾਂ ਦੀ, ਉਹਨੇ ਹੋਏ ਨਾ ਵਾ ਠੀਕ।
ਆਹੋ, ਉਹ ਤਾਂ ਵਿਚਾਰਾ ਜਾਂਦਾ ਜਾਂਦਾ ਵੀ ਕਹਿਣ ਡਿਆ ਸੀ ਵੀ ਚਾਰ ਦਿਨ ਰਹਿ ਪਾ, ਚਾਰ ਦਿਨ ਰਹਿ ਪਾ। ਖੁਰੇ ਉੱਥੇ ਕਿੰਨਾ ਕੁ ਕਪੱਤ ਪਾਇਆ ਹੋਣਾ ਵਾ।
ਉਹ ਕਪੱਤ ਪਾਇਆ ਵਾ, ਉਦਾਂ ਹੀ ਉਹ ਪ੍ਰਾਹੁਣਾ ਸੁਭਾਅ ਹੀ ਏਦਾਂ ਦਾ ਉਹਦਾ ਵੀ।
ਆਹੋ, ਤੁਹਾਡੀ ਸਾਰੀ ਉਮਰ ਭੈਣ ਦੀਆਂ ਸਿਫਤਾਂ ਕਰਦੇ ਹੀ ਲੰਘ ਗਈ, ਤੁਹਾਨੂੰ ਭੈਣ ਹੀ ਚੰਗੀ ਲੱਗਦੀ ਆ, ਬਾਕੀ ਸਾਰੇ ਹੀ ਗਲਤ ਲੱਗਦੇ ਆ।
ਓਏ ਉਹ ਰਮਨ ਜਿੱਥੇ ਬਹਿ ਜਾਂਦੀ ਕਿਤੇ ਥਾਂ ਨਹੀਂ ਦਿਖਾਉਂਦੀ।
ਕੋਈ ਗੱਲ ਨਹੀਂ, ਜਿੱਦਣ ਡਾਂਗ ਸੋਟਾ ਤੇ ਚੱਲਿਆ ਨਾ, ਫੇਰ ਵੀ ਪਤਾ ਲੱਗਣਾ ਹੀ ਆ ਮੈਨੂੰ। ਫੇਰ ਸੱਦਣਾ ਹੀ ਆ ਨਾ ਭਰਾ ਨੂੰ ਵੀ ਆਵੇ ਇੱਧਰ, ਫੇਰ ਦੱਸੂਗੀ ਤੁਹਾਡੀ ਭੈਣ ਚੰਗੀ ਕਿ ਕਿੱਦਾਂ।
ਉਹ ਚੱਲ ਜੇ ਉੱਥੇ ਚੱਲੂਗਾ ਫਿਰ ਵੇਖੀ ਜਾਊਗੀ, ਐਵੇਂ ਡਾਂਸ ਸੋਟਾ ਚੱਲਣਾ। ਉਹ ਚੱਲ ਰਮਨ, ਕਿਸੇ ਦੇ ਘਰ ਦੀ ਟੈਨਸ਼ਨ ਲਈ ਜਾਣ ਡਈ ਆ, ਜਾ ਉੱਠ ਕੇ ਰੋਟੀ ਪਾਣੀ ਬਣਾ ਲਾ ਤੇ ਮੈਂ ਵੀ ਕਿਤੇ ਬਾਹਰ ਦਾ ਵੇਖਾਂ ਕੋਈ।
ਠੀਕ ਆ, ਕੋਈ ਨਹੀਂ, ਬਣਾ ਲੈਂਦੀ ਆ। ਵੇਖਾਂ ਕਿੱਡੀਆਂ ਭੈਣ ਦੀਆਂ ਲੱਗੇ ਸੀ ਸਿਫਤਾਂ ਕਰਨ। ਅਜੇ ਤਾਂ ਮੈਂ ਨਾ ਨਾ ਗੱਲਾਂ ਸੁਣੀਆਂ ਹੁੰਦੀਆਂ ਨਾ, ਫੇਰ ਮੈਂ ਮੰਨ ਹੀ ਲੈਂਦੀ ਵੀ ਆਪਣੀਆਂ ਹੀ ਗੱਲਾਂ ਕਰਨ ਡਏ ਆ। ਅਜੇ ਤਾਂ ਕੰਨੀ ਮੈਂ ਸਭ ਕੁਝ ਸੁਣ ਲਿਆ, ਇਹ ਉਹ ਦਾਜ ਨਹੀਂ ਲੈ ਕੇ ਆਈ, ਉਹ ਏਦਾਂ ਵਾ, ਉਹ ਓਦਾਂ ਵਾ। ਦੱਸ, ਤੈਨੂੰ ਕੁੜੀ ਚੰਗੀ ਮਿਲ ਗਈ ਆ, ਰੋਟੀ ਪਾਣੀ ਮੰਜੇ ਤੇ ਮਿਲਣ ਡਿਆ, ਤੇ ਤੈਨੂੰ ਹੋਰ ਕੀ ਚਾਹੀਦਾ ਵਾ? ਪਰ ਉਹ ਪੁਰਾਣੀਆਂ ਆਦਤਾਂ ਨਹੀਂ ਨਾ ਜਾਂਦੀਆਂ, ਜੋ ਕੁਝ ਇੱਥੇ ਮੇਰੇ ਨਾਲ ਕਰਦੀ ਰਹੀ ਆ ਉਹ ਉਹਦੇ ਨਾਲ ਕਰਨ ਡਈ ਆ। ਪਰ ਅੱਜ ਉਹਦਾ ਵੀ ਮਾਂ ਪਿਓ ਜਿੰਦਾ ਹੁੰਦਾ ਨਾ, ਤੇਰੇ ਨਾਲ ਆਣ ਕੇ ਦੋ ਹੱਥ ਕਰਦਾ ਤੇ ਤੈਨੂੰ ਲੱਗ ਜਾਂਦਾ ਪਤਾ। ਹੁਣ ਤੈਨੂੰ ਇਹ ਆ ਵੀ ਭਰਾ ਵਿਚਾਰੀ ਦਾ ਨਿਆਣਾ ਵਾ, ਉਹਨੇ ਆਣ ਕੇ ਕੀ ਕਹਿ ਲੈਣਾ ਵਾ, ਤੂੰ ਮਨ ਮਰਜ਼ੀਆਂ ਡਈਆਂ ਚਲਾਉਣ। ਪਰ ਕੋਈ ਗੱਲ ਨਹੀਂ, ਅੱਜ ਤੇ ਤੇਰੇ ਦਿਨ ਵਾ ਨਾ, ਕੱਲ ਨੂੰ ਉਹਦੇ ਵੀ ਆਉਣੇ ਆ। ਫੇਰ ਵੇਖੀ ਤੈਨੂੰ ਗੇਟੋਂ ਬਾਹਰ ਨਾ ਨਾ ਮੈਂ ਕੱਢਿਆ, ਫੇਰ ਦੱਸੀ ਤੂੰ, ਫੇਰ ਰੋਇਆ ਕਰਨਾ ਆਣ ਕੇ, ਵੀਰ ਮੈਨੂੰ ਏਦਾਂ ਕਰਦੀ ਆ, ਵੀਰ ਮੈਨੂੰ ਏਦਾਂ ਕਰਦੀ ਆ। ਫੇਰ ਤੈਨੂੰ ਮੈਂ ਵੀ ਭਜਾਉਂਗੀ ਵੀ ਚੱਲ ਇੱਥੋਂ ਹੁਣ ਤੂੰ।
ਮੇਰੀ ਗੱਲ ਸੁਣ, ਉਹਦੀ ਜ਼ਬਾਨ ਤੇ ਨੀ ਚਲਾਈ ਤੂੰ ਉੱਥੇ?
ਨਾ ਮੈਂ ਜ਼ਬਾਨ ਕਾਹਦੀ ਚਲਾਉਣੀ ਸੀ?
ਹੈਂ?
ਜ਼ਬਾਨਾਂ ਤੇ ਚਲਾਈਆਂ ਤੂੰ। ਤੇਰੇ ਕਲੇਜੇ 'ਚ ਪੈ ਗਈ ਠੰਡ ਹੁਣ, ਹੈ?
ਠੰਡ ਪੈ ਗਈ ਇੱਥੇ।
ਭਰਾ ਮੇਰੇ ਨੂੰ ਜਾ ਕੇ ਪੱਟੀਆਂ ਪੜਾਉਣ ਡਿਆ ਸੀਗਾ।
ਕੀ ਨਹੀਂ ਕੀ ਨਹੀਂ ਕੀ ਪੜਾਈਆਂ ਬੱਟੀਆਂ ਨੂੰ ਹੈ?
ਭਰਾ ਤੇ ਮੇਰਾ ਹੀ ਆ ਨਾ, ਮੇਰਾ ਹੀ ਰਹਿਣਾ ਵਾ। ਆਪਣੇ ਘਰ ਦੀ ਨਿੱਕੀ ਨਿੱਕੀ ਗੱਲ ਦੱਸਣ ਡਿਆ ਵਾ। ਜੇ ਮੇਰੀ ਭਰਜਾਈ ਦੇ ਕੰਨ 'ਚ ਪੈ ਜਾਂਦੀਆਂ ਤੇ ਮੈਨੂੰ ਤੇ ਮਿਹਣੇ ਵੱਜਣੇ ਨਾ ਸਾਰੀ ਉਮਰ।
ਗੱਲ ਵੱਜਣੇ ਮਿਹਣੇ, ਤੂੰ ਇੱਥੇ ਬੜੇ ਕੰਮ ਸਵਾਦੀ ਕਰਦੇ ਰਹੀ ਆ। ਉਹਦਾ ਵੀ ਜੀਣਾ ਹਰਾਮ ਕੀਤਾ ਹੁੰਦਾ ਸੀਗਾ।
ਸਵਾਦ ਤੇ ਕਰਦੀ ਰਹੀ ਆ। ਚੁੱਪ ਕਰਕੇ ਚੱਲ ਹੁਣ।
ਚੱਲ ਹੁਣ ਜੇ ਵੇਖਣਾ ਉਤਰਾ ਤੇ ਉਤਰ ਜਾਣਾ।
ਮੈਂ ਕੋ ਉਤਰਾਂ?
ਆਹ ਕੀ ਕੰਮ ਆ ਤੇਰਾ?
ਇੱਥੇ ਬਹੁਤ ਜਰਾ ਕੁ।
ਇਹਦਾ ਕੀ ਕਸੂਰ ਆ?
ਇਹਦਾ ਕੀ ਕਸੂਰ ਵਾ? ਪਹਿਲਾਂ ਮੈਨੂੰ ਇਹ ਦੱਸੋ ਵੀ ਐਡੇ ਪਿਆਰ ਨਾਲ ਪਤਿਆਸ ਤੇ ਆ ਕੇ ਮੈਨੂੰ ਤਾਂ ਹੀ ਮੇਰੇ ਪੇਕੇ ਖੜਿਆ ਸੀ ਕਿ ਮੇਰੇ ਭਰਾ ਕੋ ਮੇਰੀ ਬੇਇੱਜ਼ਤੀ ਕਰਾਓ।
ਮੇਰੀ ਸੁਣ ਲੈ, ਤੇਰੀ ਕਾਹਦੀ ਬੇਇੱਜ਼ਤੀ ਹੋ ਗਈ ਉੱਥੇ?
ਕਿਉਂ ਨਹੀਂ ਹੋਈ ਮੇਰੀ ਬੇਇੱਜ਼ਤੀ?
ਹੈਂ?
ਹੈ, ਇੰਨੀ ਮੇਰੇ ਭਰਾ ਨੇ ਮੇਰੀ ਬੇਇੱਜ਼ਤੀ ਕੀਤੀ, ਗੱਲ ਨਹੀਂ ਕਰਨ ਵਾਲੀ।
ਮੈਂ ਕੀ ਉਹਨੂੰ ਕਿਹਾ ਸੀ? ਮੈਂ ਤੈਨੂੰ ਕੱਖ ਵੀ ਨਹੀਂ ਕਿਹਾ।
ਮੈਂ ਉੱਥੇ ਆਪਣੇ ਤਾਰੀਫਾਂ ਕਰਨ ਡਈ ਵੀ ਮੈਂ ਆਪਣੀ ਨਹੁੰ ਫੁੱਲਾਂ ਵਾਂਗੂ ਰੱਖੀ ਆ, ਮੈਂ ਆਪਣੇ ਘਰ ਬੜੀ ਵਧੀਆ ਵਾਂ, ਤੇ ਤੂੰ ਉੱਥੇ ਮੇਰੇ ਭੁੱਜ ਖੋਲਣ ਗਿਆ ਸੀਗਾ।
ਮੇਰੀ ਗੱਲ ਸੁਣ ਲੈ, ਜਿਹੜੀ ਗੱਲ ਸੱਚੀ ਹੈ ਮੈਂ ਉੱਥੇ ਉਹ ਕੀਤੀ ਆ, ਕੋਈ ਮਾੜੀ ਗੱਲ ਨਹੀਂ ਕੀਤੀ।
ਤੇ ਮੇਰੀ ਭਰਜਾਈ ਸੁਣਦੀ ਹੋਊ ਤੇ ਕੀ ਆਖੂਗੀ? ਅੱਗੇ ਮੇਰੀ ਇੰਨੀ ਇੱਜ਼ਤ ਹੁੰਦੀ ਸੀ ਆਪਣੇ ਪੇਕਿਆਂ ਦੇ ਘਰ, ਸਾਰੀ ਇੱਜ਼ਤ ਦਾ ਨਿਲਾਮ ਕਰਤੀ ਤੁਸੀਂ ਮੇਰੀ।
ਤੀ ਹੋਊ ਤੇ ਆਹ ਬਹੁਤ ਅਸੀਂ ਤੇਰੇ ਝੰਡੇ ਝੁੱਲਣ ਡੇ ਉੱਥੇ ਅੱਗੇ ਤੇ।
ਮੇਰੀ ਗੱਲ ਸੁਣ ਲਓ ਧਿਆਨ ਨਾਲ, ਹੁਣ ਮੈਂ ਵੀ ਤੁਹਾਡੀ ਭੈਣ ਨਾਲ ਏਦਾਂ ਹੀ ਗੱਲਾਂ ਕਰੂੰਗੀ ਜਿੱਦਾਂ ਮੇਰੇ ਭਰਾ ਨਾਲ ਕਰਕੇ ਆਏ ਜੇ ਨਾ ਤੁਸੀਂ, ਮੇਰਾ ਜਲੂਸ ਕੱਢ ਕੇ ਆਏ ਜੇ ਤੁਸੀਂ ਉੱਥੇ।
ਮੇਰੀ ਗੱਲ ਸੁਣ ਲਾ, ਤੇ ਤੇ ਤੂੰ ਘਰ ਕਿਸੇ ਚੀਜ਼ ਨੂੰ ਦਿੰਦੀ ਨਹੀਂ, ਤੇ ਤੇਰੇ ਭਰਾ ਨੂੰ ਹੀ ਕਹਿਣਾ, ਹੋਰ ਕਿਹਨੂੰ ਕਹਿਣਾ ਸੀ? ਹੈਂ?
ਨਾ ਕੀ ਮਾੜਾ ਕਰਤਾ ਵਾ ਮੈਂ? ਮਰ ਗਈ ਸਾਰੀ ਉਮਰ ਘਰ ਬਣਾਉਂਦੀ ਹੈ, ਮੈਨੂੰ ਇੰਨਾ ਹੱਕ ਵੀ ਨਹੀਂਗਾ ਕਿ ਆਪਣੇ ਬੱਚੇ ਦਾ ਵਿਆਹ ਕਰ ਸਕਾਂ ਆਪਣੀ ਮਰਜ਼ੀ ਦੇ ਨਾਲ? ਮੈਂ ਮਾਂ ਵਾਂ, ਇੱਕ ਮਾਂ ਨੂੰ ਇਹ ਤਾਂ ਹੁੰਦਾ ਹੀ ਆ ਨਾ ਸਾਰੀ ਉਮਰ ਨਿਆਣੇ ਵੱਡੇ ਕਰਨੇ, ਪਾਲਣੇ, ਫਿਰ ਆਪਣੀ ਰੀਝ ਹੁੰਦੀ ਢਿੱਡ ਵਿੱਚ।
ਜੇ ਉਹਨੇ ਉਹ ਕਰ ਹੀ ਲਿਆ ਵਾ ਕੰਮ, ਹੁਣ ਫਾਹ ਲਾ ਕੇ ਮਰ ਜਾ ਮੈਂ।
ਫਾਹ ਲੈ ਕੇ ਮਰ ਜਾ।
ਹੈਂ?
ਤੁਸੀਂ ਕਹੋ ਜ਼ਿਆਦਾ ਨਹੀਂ ਔਖੇ ਰਹਿੰਦੇ ਮੇਰੇ ਨਾਲ?
ਜ਼ਿਆਦਾ ਨਹੀਂ ਔਖੇ ਰਹਿੰਦੇ ਇੱਥੇ।
ਰਹਿੰਦਾ ਖੁੰਦਾ ਜਾ ਕੇ ਉੱਥੇ ਮੇਰੀ ਬੇਇੱਜ਼ਤੀ ਕਰਾ ਕੇ ਆਏ ਜੇ।
ਕਰਾਤੀ ਤੇਰੀ।
ਹੱਦ ਹੋ ਗਈ ਤੁਹਾਡੇ ਵਾਲੀ।
ਮੈਂ ਤੇ ਉਹੀ ਗੱਲ ਕੀਤੀ ਜੋ ਸੱਚਾਈ ਸੀ। ਮੈਂ ਵੀ ਇਹ ਨਹੀਂ ਉਹ ਟਿਕਣ ਦਿੰਦੀ ਕਿਸੇ ਨੂੰ ਘਰ, ਤੈਨੂੰ ਇੱਥੇ ਰੱਖ ਲਾ ਮੈਂ ਕਿਹਾ 10 ਦਿਨ।
ਅੱਛਾ, ਤੁਹਾਡਾ ਕੀ ਇਰਾਦਾ ਵਾ ਮੈਂ ਆਪਣੇ ਪੇਕੇ ਜਾ ਕੇ ਰਹੂੰਗੀ?
ਹਾਂ, ਮੇਰੀ ਸੁਣ ਲੈ ਗੱਲ, ਮੈਨੂੰ ਤੇ ਇਹ ਮੈਂ ਚੱਲ ਘਰ 10 ਦਿਨ ਸੌਖੇ ਲੰਘ ਜਾਣਗੇ।
ਮੇਰੀ ਰਹਿੰਦੀ ਜੁੱਤੀ, ਠੀਕ ਵਾ ਨਾ? 10 ਦਿਨ ਸੌਖੇ ਲੰਘ ਜਾਣਗੇ ਨਾ, ਲਿਆ ਕੇ ਮੈਨੂੰ ਦੋ ਕੁਛ ਤੇ ਮਾਰ ਦੋ, ਮਰ ਜੂੰਗੀ ਤੇ ਤੁਹਾਨੂੰ ਠੰਡ ਪੈ ਜੂਗੀ।
ਉਹ ਗੱਲ ਸੁਣ ਲੈ ਮੇਰੀ, ਮਰ ਮਰਾਉਣ ਦੀ ਗੱਲ ਨਹੀਂ, ਜਦੋਂ ਕਿਸੇ ਦਾ ਟਾਈਮ ਆਣਾ ਤਾਂ ਹਰ ਕਿਹੜੇ ਬੰਦੇ ਨੇ ਮਰ ਹੀ ਜਾਣਾ ਵਾ। ਇੱਥੇ ਬਹੁਤ ਲਿਖਤਾ ਨਹੀਂ ਲਿਖਾ ਕੇ ਆਇਆ ਕੋਈ ਬੜੇ ਲੰਮੇ ਸਮੇਂ ਦੀਆਂ ਕੋਈ।
ਲਿਖਤਾ ਨਹੀਂ ਲਿਖਾ ਕੇ, ਤੁਹਾਡਾ ਪਤਾ ਕੀ ਇਰਾਦਾ ਵਾ ਵੀ ਬਸ ਹੁਣ ਤੁਹਾਨੂੰ ਮੈਂ ਚੰਗੀ ਨਹੀਂ ਗੀ ਲੱਗਦੀ, ਹਨਾ?
ਚੰਗੀ ਨਹੀਂ ਲੱਗਦੀ ਇੱਥੇ।
ਜੇ ਕੋਈ ਹੋਰ ਗੱਲ ਹੈਗੀ ਦਿਲ ਵਿੱਚ ਤਾਂ ਵੀ ਦੱਸ ਦਿਓ ਮੈਨੂੰ।
ਕੀ ਗੱਲ ਦਿਲ ਵਿੱਚ ਆ? ਮੇਰੀ ਗੱਲ ਸੁਣ, ਤੈਨੂੰ ਮੈਂ ਜਦੋਂ ਕਈ ਵਾਰੀ ਕਿਹਾ, ਮੈਂ ਕਿਹਾ ਵੀ ਕਲਾ ਨਾ ਕਰ ਕਰਿਆ ਕਰ, ਕਲਾ ਨਾ ਕਰ ਕਰਿਆ ਕਰ, ਇੱਕ ਬੜਾ ਕੰਮ ਮਾੜਾ ਈ ਓ। ਕਲਾ ਰੋਜ਼ ਘਰਾਂ 'ਚ ਚੰਗੀ ਹੁੰਦੀ ਆ?
ਕੋਈ ਗੱਲ ਨਹੀਂ, ਅੱਜ ਜਿਹੜਾ ਕੰਮ ਤੁਸੀਂ ਕੀਤਾ ਵਾ ਨਾ ਬਹੁਤ ਸੋਹਣਾ ਕੀਤਾ ਵਾ। ਹੁਣ ਕੀ ਉਮੀਦ ਕਰਦੇ ਜੇ ਮੇਰੇ ਕੋਲ, ਹੈ? ਹੁਣ ਤੁਸੀਂ ਵੇਖਿਓ ਸਹੀ, ਤੁਹਾਡਾ ਜਲੂਸ ਨਾ ਕੱਢਿਆ ਤੁਹਾਡੀ ਭੈਣ ਦੇ ਸਾਹਮਣੇ, ਤੁਹਾਡੇ ਭਾਈਏ ਦੇ ਸਾਹਮਣੇ, ਫੇਰ ਤੁਹਾਨੂੰ ਪਤਾ ਲੱਗੂਗਾ।
ਮੇਰੀ ਗੱਲ ਸੁਣ, ਚੁੱਪ ਕਰ ਜਾ, ਉਦੋਂ ਥੱਕੇ ਆ, ਗਰਮੀ 'ਚ ਮਰਦਾ, ਬਕਵਾਸ ਬੰਦ ਕਰ। ਰੌਲੀ ਪਾਈ ਆ ਲੜ ਵਾਲੀ ਦੜਾ ਦੀ, ਮੈਂ ਕਿਹਾ ਪਤਾ ਨੀ ਕਿੱਡੀ ਕੀ ਚੰਗੀ ਗੱਲ ਕਰਨ ਲੱਗੀ ਇੱਥੇ।
ਵੇਖਾਂ ਕੂਣ ਦੀ ਅਕਲੀ ਭੁੱਲ ਗਈ ਵੀ ਕੂਣਾ ਕਿੱਦਾਂ ਵਾ। ਕੋਈ ਗੱਲ ਨਹੀਂ, ਮੇਰਾ ਉੱਥੇ ਜਾ ਕੇ ਜਲੂਸ ਕੱਢ ਕੇ ਆਏ ਜੇ ਨਾ ਆਪਣੀ ਨਹੁੰ ਦੇ ਕਰਕੇ, ਹੁਣ ਤੁਹਾਡੇ ਨਹੁੰ ਦੇ ਨੱਕ ਦੇ ਲਕੀਰਾਂ ਨਾ ਕਢਾਈਆਂ ਤੇ ਮੇਰਾ ਨਾਂ ਵੀ ਜੀਵਨ ਨਹੀਂ, ਮੈਂ ਵੀ ਨੀ ਵਸਣ ਦਿੰਦੀ ਇੱਥੇ ਉਹਨੂੰ। ਮੇਰੇ ਪੇਕਿਆਂ ਤੱਕ ਮੇਰੀ ਬੇਇੱਜ਼ਤੀ ਕਰਾਤੀ ਆ, ਜਲੂਸ ਕੱਢ ਕੇ ਰੱਖਤਾ ਮੇਰਾ ਇਹਨਾਂ ਨੇ ਚੌਣੇ ਅੰਤਰੇ ਨੇ।
ਯਾਰ ਭੂਆ ਆਈ ਸੀ, ਭੂਆ ਕੱਖ ਖਾਣ ਨੂੰ ਲੈ ਕੇ ਨਹੀਂ ਆਈ। ਉਹਦੇ ਤੇ ਦੱਸਣ ਡਿਆ ਸੀ ਕਿ ਭੂਆ ਤੇਰੇ ਨੇ ਵੱਡਾ ਲਫਾਫਾ ਫੜਿਆ ਸੀ ਕੋਈ, ਵਿੱਚ ਤੇ ਕੱਖ ਲੱਭਣ ਨਹੀਂ ਡਿਆ।
ਤੇ ਕੀ ਲੱਭਣ ਡਿਆ ਫਰਿੱਜ ਵਿੱਚੋਂ?
ਮੰਮੀ, ਮੈਂ ਲੱਭਣਾ ਕੀ ਆ?
ਹਾਂ।
ਭੂਆ ਆਈ ਤੇ ਭੂਆ ਕਾ ਖਾਣ ਨੂੰ ਵੀ ਲੈ ਕੇ ਆਈ।
ਹਾਏ ਹਾਏ ਵੇ, ਕੀ ਪੁੱਛਣ ਡਿਆ ਭੂਆ ਦਾ? ਭੂਆ ਨੇ ਖਾਣ ਨੂੰ ਕੀ ਲਿਆਉਣਾ ਸੀ? ਐਡੇ ਕੁ ਤਾਂ ਐਡਾ ਹੋ ਗਿਆ ਵਾ, ਜਦੋਂ ਨਿੱਕਾ ਜਿਹਾ ਹੋ ਉਦੋਂ ਕੁਛ ਨਹੀਂ ਲੈ ਕੇ ਆਈ, ਹੁਣ ਤਾਂ ਤੂੰ ਵਿਆਹੁਣ ਜੋਗਾ ਹੋ ਗਿਆ ਵਾ, ਹੁਣ ਉਹਨੇ ਕੀ ਲਿਆਉਣਾ ਵਾ?
ਮੈਂ ਤੇ ਨਾ ਮੰਮੀ ਵੇਖਣ ਡਿਆ ਸੀ, ਮੈਨੂੰ ਤਾਂ ਉਹਦੇ ਨੇ ਦੱਸਿਆ ਸੀ, ਕਹਿੰਦਾ ਤੇਰੀ ਭੂਆ ਆਈ ਆ, ਉਹ ਤਾਂ ਕਹਿੰਦਾ ਬੜਾ ਵੱਡਾ ਲਿਫਾਫਾ ਲੈ ਕੇ ਆਈ ਆ। ਮੈਨੂੰ ਲੱਗਾ ਇਹ ਭੂਆ ਕਾ ਖਾਣ ਪੀਣ ਲੈ ਕੇ ਆਈ ਹੋਣੀ ਆ।
ਆਹੋ, ਲਿਆਈ ਖਾਣ ਨੂੰ। ਮਾਮਾ ਨਹੀਂ ਸੀ ਉਹ ਵੀ ਲਿਫਾਫਾ ਭਰ ਕੇ ਲਿਆਉਂਦਾ, ਭੂਆ ਹੀ ਤੁਹਾਡੀ, ਉਹਨੇ ਨਹੀਂ ਕੁਛ ਲਿਆਉਣਾ। ਸਗੋਂ ਨਾ ਨੱਕ ਚੜਾ ਚੜਾ ਗੱਲਾਂ ਕਰਨ ਡਈ ਸੀ।
ਮੰਮੀ।
ਜੇ ਪਾਣੀ ਫੜਾਇਆ ਪੁੱਤ ਮੈਂ, ਹੁਣ ਤੂੰ ਘਰ ਹੈ ਨਹੀਂ ਹਾਂ, ਨਹੀਂ ਤੇ ਮੈਂ ਠੰਡਾ ਮੰਗਾ ਲੈਂਦੀ। ਆਂਦੀ ਆਹੋ ਕਿਹੜਾ ਠੰਡਾ ਵਾ ਜਿਹੜਾ ਲੰਘਣ ਨਹੀਂ ਡਿਆ, ਪਾਣੀ ਆ। ਜੇ ਮੈਂ ਫੁੱਲ ਵੜੀਆਂ ਕੱਢਣ ਡਈ, ਫੇਰ ਆ ਗਈ ਰਸੋਈ ਦੇ ਵਿੱਚ, ਇਹ ਭਾਬੀ ਕੀ ਕਰਨ ਡਈ ਆ?
ਹੂੰ।
ਤੇ ਮੈਂ ਕਿਹਾ ਫੁੱਲ ਵੜੀਆਂ ਕੱਢਣ ਡਈ ਆ, ਬਣਾਈਆਂ ਸੀ, ਤੇ ਮੈਂ ਕਿਹਾ ਚੱਲ ਆ ਚਾਹ ਨਾ ਤੁਹਾਨੂੰ ਦੇ ਦਿੰਨੀ ਆ।
ਹੂੰ।
ਆਹੋ ਗਰਮੀ ਬੜੀ ਆ ਨਾ, ਪਕੌੜੇ ਨਹੀਂ ਨਿਕਲਦੇ। ਬੰਦਾ ਇਹਨੂੰ ਪੁੱਛੇ, ਇੰਨੀ ਗਰਮੀ ਦੇ ਵਿੱਚ ਤੇ ਚਾਹ ਨਹੀਂ ਬਣਦੀ। ਮਸਾਂ ਹੀ ਅੰਦਰ ਅੰਦਰ ਪਏ ਹੋਈਦਾ ਕੰਮ ਕਰਕੇ।
ਮੰਮੀ, ਲੋਕਾਂ ਦੀਆਂ ਭੂਆ ਇੰਨੀਆਂ ਚੰਗੀਆਂ ਹੁੰਦੀਆਂ, ਜਦੋਂ ਆਉਂਦੀਆਂ ਕਾ ਖਾਣ ਪੀਣ ਨੂੰ ਲੈ ਕੇ ਆਉਂਦੀਆਂ, ਜੇ ਜਾਣ ਲੱਗੇ ਬੰਦਾ ਕੁੱਖ ਦੇ ਜਾਂਦਾ। ਨਾ ਇਹਨੇ ਆਉਣ ਲੱਗੇ ਕਾ ਖਾਣ ਨੂੰ ਲੈ ਕੇ ਆਉਣਾ ਹੁੰਦਾ ਵਾ ਤੇ ਨਾ ਇਹਨੇ ਜਾਣ ਲੱਗੇ ਕੁੱਖ ਦੇ ਕੇ ਜਾਣਾ ਹੁੰਦਾ।
ਚੱਲ ਛੱਡ, ਅਸੀਂ ਉੱਤੇ ਆਏ ਆ, ਤੂੰ ਕੀ ਖਾਣਾ ਵਾ? ਤੈਨੂੰ ਮੈਂ ਪੈਸੇ ਦੇ ਦਿੰਨੀ ਆ, ਜਾਂ ਅੱਡੇ ਤੋਂ ਜਾ ਕੇ ਖਾ ਆ।
ਉਹ ਮੰਮੀ, ਖਾਣ ਪੀਣ ਦਾ ਘਾਟਾ ਥੋੜ੍ਹਾ ਹੁੰਦਾ ਵਾ, ਬੰਦਾ ਵੈਸੇ ਸੋਚਦਾ ਹੀ ਆ ਵੀ ਚੱਲ ਕੋਈ ਗੱਲ ਨਹੀਂ, ਭੂਆ ਆਏਗਾ ਖਾਣ ਪੀਣ ਨੂੰ ਲੈ ਕੇ ਆਈ ਹੋਣੀ ਆ, ਆਪਾਂ ਘਰ ਆਪਣੇ ਭੁੱਖੇ ਆ।
ਵੇ ਵੇ ਭੂਆ ਤੁਹਾਡੀ ਏਦਾਂ ਦੀ ਆ, ਉਹ ਆਂਦੀ ਆ ਵੀ ਜਿਹੜੇ ਪੈਸੇ ਆ ਨਾ ਉਹਨਾਂ ਦੀਆਂ ਤਹਿਵਾਂ ਲਾ ਲਾ ਰੱਖੀ ਜਾਵਾਂ, ਕਿਤੇ ਖਰਚਾ। ਸਿਆਣੇ ਤਾਂ ਸੱਚ ਹੀ ਕਹਿੰਦੇ ਆ, ਬੱਚਾ ਤੇ ਕੁੱਤਾ ਮੂੰਹ ਲਾਏ ਦੇ ਹੁੰਦੇ ਆ। ਇਹੋ ਖਾਣ ਨੂੰ ਕੋਈ ਚੀਜ਼ ਲਿਆਵੇਂ ਤੇ ਨਿਆਣੇ ਭੂਆ ਭੂਆ ਕਰਨ, ਐਦਾਂ ਬੱਚਿਆਂ ਦਾ ਮੋਹ ਟੁੱਟ ਜਾਂਦਾ ਵਾ ਨਾ। ਚੱਲ ਰੋਟੀ ਪਾ ਕੇ ਦਵਾਂ ਇਹਨੂੰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਜੇ?
ਮੈਂ ਤਾਂ ਘਰ ਗਿਆ ਸੀ।
ਅੱਛਾ ਅੱਛਾ।
ਆਹੋ, ਤੁਸੀਂ ਘਰ ਨਹੀਂ ਆਂਦੇ, ਬੰਬੀ ਵੱਲ ਗਏ ਆ।
ਓ ਯਾਰ ਨਾ ਮੋਟਰ ਕੱਲ ਦੀ ਚੱਲਣ ਡਈ ਸੀ ਤੇ ਮੈਂ ਐਟੋ ਹੀ ਬੰਦ ਕਰਨ ਗਿਆ ਸੀ। ਮੈਂ ਕਿਹਾ ਮੁੜ ਕੇ ਨਾ ਐਵੇਂ ਵਾਹਣ ਵੂਹਣ ਭਰਦੇ ਰਹਿੰਦੇ ਆ। ਆਹ ਚਰੀ ਭਰਨੀ ਥੋੜੀ ਜਿਹੀ ਭਰ ਲਈ ਆ।
ਆਹੋ, ਐਵੇਂ ਪਾਣੀ ਬਰਬਾਦ ਕਾਹਤੋਂ ਕਰਨਾ ਵਾ?
ਤੇ ਕਿਤਨਾ ਫਿਰ ਉਹ ਬਣੀ ਗੱਲ ਉਧਰ ਦੀ?
ਉਹੀ ਤਾਂ ਮੈਂ ਆਇਆ ਕੰਮ।
ਅੱਛਾ।
ਮੈਂ ਕੱਲ ਪੇਪਰ ਭੇਜੇ ਸੀ ਇਹਨੂੰ।
ਅੱਛਾ।
ਉਹ ਕਹਿੰਦਾ ਵੀ ਹੁਣ ਤਾਂ ਗਿਆ ਟਾਈਮ ਲੰਘ।
ਅੱਛਾ।
ਤੇ ਉਦੋਂ ਤੱਕ ਬਣ ਜਾਣੀ ਸੀ ਗੱਲ।
ਅੱਛਾ।
ਉਦਾਂ ਕਹਿੰਦਾ ਵੀ ਅੱਗੇ ਮੈਂ ਕੀਤੀ ਗੱਲ, ਪੇਪਰ ਉਹ ਬੰਦੇ ਨੂੰ ਭੇਜੇ ਅੱਗੇ ਹੁਣ।
ਠੀਕ ਆ।
ਉਦੋਂ ਤੇ ਛਿੱਤਰ ਨਾਲ ਸਹਿ ਮਾਰਨ ਵਾਲੀ ਗੱਲ ਸੀ ਤੇ।
ਓਏ ਆਹੋ, ਇਹ ਤੇ ਗੱਲ ਹੀ ਜ਼ਿਆਦਾ ਤਾਜ਼ਾ ਤਾਜ਼ਾ ਕੰਮ ਹੀ ਪੈਂਦੇ ਹੋਏ ਨਾ।
ਆਹੋ, ਤੇ ਹੁਣ ਕਹਿੰਦਾ ਵੀ ਵੇਖੋ, ਕੋਸ਼ਿਸ਼ ਕਰਦੇ ਪੂਰੀ ਆਪਾਂ, ਸ਼ਾਇਦ ਗੱਲ ਬਣੀ ਜਾਵੇ।
ਹੂੰ। ਅੱਛਾ। ਠੀਕ ਆ।
ਆਹ, ਅੱਗੇ ਵੇਖੋ ਮਾਲਕ ਦੀ ਜੋ ਮਰਜ਼ੀ ਆ।
ਓ ਯਾਰ ਮੈਂ ਤੇ ਨਾ ਬੜਾ ਖੁਸ਼ ਸੀ, ਮੈਂ ਕਿਹਾ ਚੱਲ ਯਾਰ ਕੰਮ ਬਣ ਜੇ ਨਾ ਤੇ ਚੱਲ ਯਾਰ ਕੁੜੀ ਵਿਆਰੇ ਲੱਗ ਜੂ ਤੇ ਚਲੋ ਸਾਡਾ ਵੀ ਕਿਤੇ ਮਾੜਾ ਮੋਟਾ ਕੰਮ ਚੱਲ ਜੂਗਾ, ਕਪੱਤੋਂ ਬਚੇ ਰਵਾਂਗੇ, ਠੀਕ ਨੀ? ਪਰ ਇਹ ਆ ਵੀ ਜਾਪਦਾ ਕੁੜੀ ਦੇ ਕਰਮਾਂ 'ਚ ਨੌਕਰੀ ਹੈ ਨੀ ਗੀ।
ਨਹੀਂ, ਮੈਂ ਤੇ ਬੜਾ ਜ਼ੋਰ ਲਾਇਆ, ਮੈਂ ਕਿਹਾ ਯਾਰ ਗੱਲ ਬਣਨੀ ਚਾਹੀਦੀ ਆ।
ਹੈਂ।
ਕਹਿੰਦਾ ਯਾਰ ਤੂੰ ਫਿਕਰ ਕਾਹਤੋਂ ਕਰਦਾ ਵਾ, ਇਹ ਕੋਈ ਬਾਹਰ ਦਾ ਕੰਮ ਆ, ਘਰ ਵਾਲੀ ਤੇ ਗੱਲ ਵਾ।
ਅੱਛਾ। ਆਹੋ, ਇਹ ਤੇ ਗੱਲ ਹੈਗੀ।
ਹਾਂ, ਤੇ ਬਾਕੀ ਗੱਲ ਯਾਰ ਹੋਰ ਹੈਗੀ ਆ, ਉਹ ਸਰਟੀਫਿਕੇਟ ਹੈ ਡੁਪਲੀਕੇਟ ਉਹਦਾ, ਉਹਦਾ ਨਾ ਕੋਈ ਪੰਗਾ ਪਵੇ, ਹਨਾ।
ਹੂੰ। ਅੱਛਾ। ਹਾਂ ਹਾਂ। ਉਹ ਯਾਰ ਉਹਦਾ ਭਰਾ ਤੇ ਕਹਿਣ ਡਿਆ ਸੈਰਸ, ਕਹਿੰਦਾ ਵੀ ਮੈਂ ਤੇ ਮਾਸੜ ਜੀ ਬੜੀ ਕੋਸ਼ਿਸ਼ ਕਰਕੇ ਤੇ ਆਹੋ ਕੁਛ ਮੈਨੂੰ ਮਿਲਿਆ ਉੱਥੋਂ।
ਹੂੰ। ਚਲੋ ਮੁੰਡੇ ਨੇ ਮਿਹਨਤ ਬੜੀ ਕੀਤੀ ਉਹਦਾ, ਹੈਂ।
ਤੇ ਆਹੋ, ਜਿਸ ਤਰ੍ਹਾਂ ਮਰਜ਼ੀ ਵੀ ਆ ਨਾ।
ਭਰਾ ਚੰਗਾ, ਸਾਲਾ ਚੰਗਾ ਮਿਲ ਗਿਆ ਤੈਨੂੰ, ਹੈਂ।
ਆਹੋ ਆਹੋ। ਨਹੀਂ ਬੜਾ ਵਧੀਆ ਯਾਰ, ਬੜੀ ਇੱਜ਼ਤ ਕਰਦੇ ਉਹਨਾਂ ਦੀ।
ਹਾਂ,
ਜਿਸ ਤਰ੍ਹਾਂ ਮਰਜ਼ੀ ਆ ਨਾ, ਭੈਣ ਆਪਣੀ ਨਾਲ ਮਰ ਮਰ ਜਾਂਦਾ ਵਾ।
ਹੁਣ ਕਿੱਦਾਂ ਭਾਬੀ ਠੀਕ ਆ?
ਓ ਯਾਰ ਜਾਣ ਦੇ ਪਰੇ, ਮੈਂ ਅੱਜ ਪਿੰਡੋਂ ਬਲਾ ਨੂੰ ਫੇਰ ਕੇ ਲਿਆਂਦਾ ਉੱਥੋਂ।
ਅੱਛਾ, ਪੇਕਿਆਂ ਤੋਂ?
ਆਹੋ, ਭਰਾ ਦੇ ਨੂੰ ਦੱਸੀ ਕਰਤੂਤ ਇਹਦੀ ਮੈਂ।
ਅੱਛਾ ਅੱਛਾ।
ਉਹ ਮੈਂ ਕਿਹਾ ਇਹਨੇ ਤੇ ਸਾਡਾ ਜੀਣਾ ਹਰਾਮ ਕਰਤਾ ਫੜ ਕੇ। ਹੈਂ, ਪਤਾ ਤੇ ਤੈਨੂੰ ਵੀ ਹੈਗਾ ਵਾ, ਇਸ ਨੇ ਆਪਣੀ ਮਰਜ਼ੀ ਨਾਲ ਵਿਆਹ ਕੀਤਾ ਵਾ। ਇਹ ਰੋਂਦੀ ਉਹ ਦਾਜ ਨੂੰ ਵੀ ਦਾਜ ਨਹੀਂ ਆਇਆ। ਇੱਥੇ ਬੁੱਢੀਆਂ ਕਿਤੇ ਜਾਂਦੀਆਂ ਨਾ ਪਿੰਡ, ਆਉਂਦੀਆਂ ਨੀ ਜਾਂਦੀਆਂ, ਉਹ ਕਹਿੰਦੇ ਲੈ ਤੇਰਾ ਕੱਲਾ ਕੱਲਾ ਪੁੱਤ ਸੀ, ਤੇਰਾ ਐਡਾ ਕਾਰੋਬਾਰ ਸੀ ਤੇ ਤੂੰ ਕਿੱਥੇ ਡੇਪੀ ਆ। ਉਹ ਉੱਥੋਂ ਗੱਲ ਸੁਣ ਕੇ ਆਉਂਦੀ ਆ ਤੇ ਬਸ ਆਉਂਦਿਆਂ ਘਰ ਵਾਲਾ ਕੰਮ ਚਾਲੂ ਹੋ ਜਾਂਦਾ ਫਿਰ।
ਭਾਬੀ ਦਾ ਦਿਮਾਗ ਖਰਾਬ ਹੋ ਗਿਆ ਉਦਾਂ ਹੀ।
ਯਾਰ ਕਿਹੜੀ ਚੀਜ਼ ਦੀ ਸਾਡੇ ਘਰ ਕਮੀ ਆ ਯਾਰ?
ਉਹਦਾ ਭਰਾ ਦੀ ਗੱਲ ਮੰਨੂ ਕਿ ਨਹੀਂ? ਉਹਦਾ ਪੇਕਿਆਂ ਦੀ ਗੱਲ ਤੇ ਬੜੀ ਮੰਨਦੀਆਂ ਬੁੜੀਆਂ ਦਾ।
ਉਹ ਭਰਾ ਨੂੰ ਮੈਂ ਸਮਝਾਇਆ, ਭਰਾ ਉਹਦੇ ਨੂੰ, ਮੈਂ ਕਿਹਾ ਇਸ ਤਰ੍ਹਾਂ ਕਰ ਈ ਉਹ ਭਰਾ, ਸਾਡੇ ਘਰ ਤੇ ਕਿਸੇ ਨਾ ਕਿਸੇ ਜੀ ਦੀ ਮੌਤ ਹੋਈ ਨਹੀਂ ਜਿਹੜੇ ਹਿਸਾਬ ਨਾਲ ਕੰਮ ਚੱਲਣ ਡਿਆ ਵਾ।
ਆਹੋ ਆਹੋ।
ਠੀਕ ਨਹੀਂ, ਮੈਂ ਇਹਨੂੰ ਸਮਝਾ ਇਹਦੇ ਪਾ ਕੁਛ ਤੇ ਖਾਨੇ ਇਹਦੇ ਚ। ਪਤਾ ਨਹੀਂ ਉਹਨੇ ਵਾਹਵਾ ਲਾਲ ਪੀਲੀ ਹੋਣ ਡਈ ਰਾਹ 'ਚ ਹੁੰਦੇ, ਮੈਂ ਤਾਂ ਹੁਣ ਵੀ ਲੰਡੀ ਸੀ।
ਘਰ ਆ ਕੇ ਫਿਰ
ਟੈਗ ਮਾਰਿਆ ਫੇਰ ਉੱਥੇ ਚੁੱਕ ਕੇ ਪਰਸ ਜਾ। ਮੈਂ ਵੀ ਇਹਦਾ ਕੀ ਵਿਚਾਰੇ ਦਾ ਕਸੂਰ ਆ, ਹੈਂ?
ਇਹ ਭਾਬੀ ਨੇ ਸੁਧਰਨਾ ਨਹੀਂ ਹੈਗਾ।
ਹੈਂ?
ਹੈਂ? ਤੇ ਗੱਲ ਗਲਤ ਆ ਬਹੁਤ ਜ਼ਿਆਦਾ।
ਉਹ ਯਾਰ ਗੱਲ ਥੋੜੀ ਜਿਹੀ ਗਲਤ ਯਾਰ, ਕਿਤੇ ਕੋਈ ਗੱਲ ਹੁੰਦੀ ਹੈ, ਕੋਈ ਗੱਲ ਲੜਾਈ ਦਾ ਕੋਈ ਕਾਰਨ ਹੁੰਦਾ ਵਾ, ਬਿਨਾਂ ਕਾਰਨ ਤੋਂ ਹੀ ਐਵੇਂ ਜਾਂਦੇ ਜਾਂਦੇ ਲੱਤ ਮਾਰ ਦੇਣੀ ਕਦੀ ਉਹ ਚੀਜ਼ ਨੂੰ, ਕਦੀ ਉਹ ਚੀਜ਼ ਨੂੰ, ਯਾਰ ਚੰਗੇ ਥੋੜਾ ਲੱਗੀਦਾ ਇਸ ਤਰ੍ਹਾਂ।
ਇਹ ਤੇ ਗੱਲ ਹੈਗੀ, ਸਨੀ ਵੀ ਗੁੱਸੇ ਵਾਲਾ ਹੈਗਾ ਉਦਾਂ ਥੋੜਾ ਜਿਹਾ।
ਉਹ ਤੇ ਗੱਲ ਵਾ।
ਆਹੋ, ਕੱਲ ਨੂੰ ਕੋਈ ਗੱਲਬਾਤ ਹੋਵੇ ਤੇ ਨਿਆਣਾ ਕੋਈ ਗਲਤ ਕਦਮ ਉਠਾ ਲੇ।
ਉਹ ਤੇ ਗੱਲ ਵਾ।
ਤੇ ਫੇਰ ਕਿਹਦਾ ਮੂੰਹ ਵੇਖਣਾ?
ਇਹਨੂੰ ਮੈਂ ਦੱਸਿਆ, ਮੈਂ ਕਿਹਾ ਭਾਈ ਜੇ ਨੂੰਹ ਤੇਰੀ ਚੰਗੀ ਆ ਤਾਂ ਨਾ ਮੇਰੀ ਇੰਨੀ ਇੱਜ਼ਤ ਕਰਦੀ ਆ ਵੀ ਗੁਰਜਿੰਦਰ ਕੋਈ ਗੱਲ ਕਰਨ ਵਾਲੀ ਨਹੀਂ ਹੈ। ਇਹ ਉਸੇ ਗੱਲੋਂ ਸੜਦੀ ਵੀ ਹਾਂ ਹਾਂ ਤੈਨੂੰ ਗੱਲ ਹੀ ਕੋਂਦਾ ਤੇ ਉਹਦੀ ਗੱਲ ਵੀ ਉਹਦੀ ਜੀ ਹਜ਼ੂਰੀ ਕਰਦੀ ਆ ਸਨੀ ਵੱਲੋਂ।
ਆਹੋ।
ਤੇ ਕਪੱਤ ਕਿਉਂ ਨਹੀਂ ਹੁੰਦਾ ਇਹਨਾਂ ਦਾ?
ਨਹੀਂ, ਜਿਹੜੇ ਕਲਾ ਜਿਹੜੇ ਘਰ 'ਚ ਵੜ ਜਾਂਦੀ ਆ ਨਾ, ਪਤਾ ਇਹਨੇ ਹੁੰਦਾ ਵਾ। ਇਹ ਬੜਾ ਬੜਾ ਕੁਝ ਲੈ ਕੇ ਰੋੜ ਕੇ
ਯਾਰ ਮੇਰੀ ਸੁਣ ਲਾ ਗੱਲ, ਮੰਨਿਆ ਅੱਜ ਟਾਈਮ ਇਸ ਤਰ੍ਹਾਂ ਦਾ, ਕੱਲ ਨੂੰ ਕੋਈ ਕਰ ਕਤਰ ਕੋਈ ਬੰਦਾ ਨਿਆਣਾ, ਤੈਨੂੰ ਪਤਾ ਅੱਜ ਕੱਲ ਮੰਨਦਾ ਕਿ ਕੋਈ ਖਾ ਕੇ ਮਰ ਗਈ ਤੇ ਅਸੀਂ ਬੱਝੇ ਮਰ ਜਾਂਗੇ ਸਾਰੀ ਉਮਰ।
ਆਹੋ। ਮੇਰੀ ਗੱਲ ਸੁਣ, ਤੂੰ ਯਾਰ ਮਨ ਹੌਲਾ ਨਾ ਕਰ ਚੰਗਾ, ਮੈਂ ਪੂਰੀ ਕੋਸ਼ਿਸ਼ ਕਰੂੰਗਾ ਤੇ ਮੈਂ ਫੇਰ ਕਰੂੰਗਾ ਕਰੀ ਫੋਨ ਉਹਨੂੰ।
ਇਹ ਜਨਾਨੀਆਂ ਨੂੰ ਤੇ ਪਤਾ ਹੀ ਨਹੀਂ ਕਿਸੇ ਗੱਲ ਦਾ ਬਿਆਨ, ਤਾਂ ਹੀ ਤੈਨੂੰ ਭਰਾ ਆਖਣ ਡਿਆ ਵੀ ਭਰਾ ਜਿਸ ਤਰ੍ਹਾਂ ਵੀ ਹੁੰਦੀ ਆ ਨਾ ਤੇ ਮੇਰੇ ਕੋਲੋਂ ਬੁਲਾ ਲਾ ਦੇ ਯਾਰ।
ਸੋਚ ਕੇ ਨਾ ਆਪਣੀ ਸਿਹਤ ਨਾ ਖਰਾਬ ਕਰੀਂ, ਹੈਂ? ਕੋਈ ਗੱਲ ਨਹੀਂ।
ਮੈਂ ਤੇ ਵੇਖ ਲੀੜੇ ਵੀ ਨਹੀਂ ਲਾਏ ਤੇ ਇੱਥੇ ਤੁਰਿਆ ਇੱਧਰ ਨੂੰ।
ਐਵੇਂ ਯਾਰ।
ਚੱਲ ਯਾਰ।
ਪ੍ਰਭ ਭੈਣ।
ਆਜੋ ਆਜੋ। ਲੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਵਾ?
ਵਧੀਆ ਵਧੀਆ, ਬਹਿ ਜਾਓ।
ਬੈਠੀ, ਕੀ ਬਣ ਡਿਆ?
ਕੁਛ ਨਹੀਂ ਬਣਨਾ ਕੀ ਆ, ਬਾਹਰ ਤੇ ਗਰਮੀ ਬੜੀ ਆ। ਤੇ ਫੋਨ 'ਚ ਮੈਂ ਘੜੀ ਮੈਂ ਬਹਿ ਕੇ ਟਾਈਮ ਪਾਸ ਕਰਦੇ ਇੱਥੇ ਅੰਦਰ ਹੀ, ਕੀ ਕਰਨਾ ਬਾਹਰ ਜਾ ਕੇ।
ਤੇ ਕਦੇ ਫੇਰਾ ਨਹੀਂ ਮਾਰਿਆ ਸਾਡੇ ਘਰ?
ਲੱਗੀ ਸੀ ਹੁਣ ਸਵੇਰੇ ਮੈਂ।
ਅੱਛਾ।
ਤੇ ਮੈਂ ਤੁਹਾਨੂੰ ਦੋਵਾਂ ਜੀਆਂ ਨੂੰ ਜਾਂਦਿਆਂ ਵੇਖਿਆ, ਤਾਂ ਕਰਕੇ ਫਿਰ ਮੈਂ ਮੁੜ ਆਈ। ਤੇ ਮੈਂ ਪਿੱਛੋਂ ਆਵਾਜ਼ ਨਾ ਮਾਰੀ, ਮੈਂ ਕੀ ਪਤਾ ਕਿਤੇ ਜ਼ਰੂਰੀ ਕੰਮ ਚੱਲੇ ਹੋਣੇ ਆ।
ਨਹੀਂ, ਜ਼ਰੂਰੀ ਕੰਮ ਕਿਹੜੇ ਜਾਣਾ ਸੀਗਾ।
ਹਾਂ।
ਆਪੇ ਮੈਨੂੰ ਸਵੇਰੇ ਕਹਿ ਲਿਆ ਵੀ ਮੇਰਾ ਸਹੁਰੇ ਜਾਣ ਨੂੰ ਬੜਾ ਜੀ ਕਰਦਾ ਵਾ, ਮੇਰੇ ਨਾਲ ਚੱਲ।
ਪੇਕੇ ਗਈ ਸੀ?
ਆਹੋ, ਦੱਸਣੀ ਆ ਨਾ। ਤੇ ਮੈਂ ਬੜੀ ਹੋਈ ਹੈਰਾਨ ਵੀ ਇਹਨੂੰ ਅੱਜ ਸਹੁਰਿਆਂ ਦਾ ਕਿੱਥੋਂ ਚੇਤਾ ਆ ਗਿਆ।
ਹਾਂ।
ਫਿਰ ਮੈਂ ਸੋਚਿਆ ਵੀ ਚੱਲ ਭਰਜਾਈ ਦਾ ਪਤਾ ਪੁਤਾ ਜਾ ਕੇ ਲੈ ਹੀ ਆਵਾਂ, ਵੇਖ ਹੀ ਆਵਾਂ, ਪੇਕਿਆਂ ਵੱਲ ਝਾਤੀ ਮਾਰ ਆਵਾਂ।
ਫਿਰ ਆਈ।
ਹੈਂ? ਮੈਂ ਤੇ ਗਈ ਚੱਲ। ਤੇ ਭਾਰੇ ਬੰਦੇ ਨੇ ਮੇਰੀ ਉਹ ਬੇਇੱਜ਼ਤੀ ਕਰਾਈ ਉੱਥੇ ਜਾ ਕਿਹੜੀ ਕਰਾਉਣ ਵਾਲੀ ਹੋਈ।
ਲੈ ਦੱਸ, ਕੀ ਆਂਦਾ?
ਆਖਣਾ ਕੀ ਆ, ਮੇਰੇ ਭਰਾ ਨਾਲ ਚੁਗਲੀਆਂ ਕੀਤੀਆਂ ਤੇ ਮੇਰੀ ਭਰਜਾਈ ਨੇ ਨਾ ਸੁਣੀਆਂ ਹੋਣਗੀਆਂ।
ਹਾਏ ਮੈਂ ਮਰ ਜਾ, ਨੀ ਚੁਗਲੀਆਂ ਕੀਤੀਆਂ ਕਾਹਦੇ ਬਾਰੇ?
ਮੰਮੀ ਆਤੇ ਕਰਾਤੀ ਕੁੱਤੇ ਨੇ। ਨਹੀਂ, ਮੈਂ ਤੇ ਗਈ ਚੱਲ, ਪਰ ਮੇਰੇ ਭਰਾ ਕੋ ਆਹ ਬੇਇੱਜ਼ਤੀ ਕਰਾਈ ਮੇਰੀ ਵੀ ਜਿਹੜੀ ਕਰਨ ਵਾਲੀ ਨਾ ਹੋਵੇ ਕਿਤੇ।
ਹਾਂ ਕੁੜੇ, ਉਹ ਕਿਹੜੀ ਗੱਲ ਏ?
ਜਾ ਕੇ ਨਾ ਆਂਦਾ ਵਾ ਇਹ ਤਾਂ ਨਹੁੰ ਨੂੰ ਤੰਗ ਬੜਾ ਕਰਦੀ ਆ, ਇਹਨੂੰ ਸਮਝਾਓ ਕੁਛ ਹੈ।
ਨਹੀਂ ਮੈਂ ਮਰ ਜਾ।
ਤੇ ਮੇਰੀ ਭਰਜਾਈ ਨੇ ਨਾ ਸੁਣਿਆ ਹੋਊਗਾ ਸਾਰਾ ਕੁਝ, ਤੇ ਕਿੰਨੀ ਕੀ ਮੇਰੀ ਇੱਜ਼ਤ ਬਣਾ ਕੇ ਆਇਆ ਮੇਰੇ ਪੇਕਿਆਂ ਦੇ ਵਿੱਚ।
ਹਾਂ ਹਾਂ ਹਾਏ, ਆਹ ਤੇ ਬੜੀ ਮਾੜੀ ਗੱਲ ਆ। ਦੱਸ, ਆਪਣੇ ਘਰ ਦੀ ਗੱਲ ਆਪਣੇ ਘਰੇ ਰੱਖੀ ਦੀ ਆ, ਤੇ ਚੱਲ ਦੋਵਾਂ ਜੀਆਂ ਤੇ ਕਈ ਗੱਲਾਂ ਹੋ ਜਾਂਦੀਆਂ ਹੈ। ਇਹ ਥੋੜੀ ਜਾ ਕੇ ਢਿੱਡ ਫੋਲ ਫੋਲ ਕੇ ਸਾਰਿਆਂ ਨਾਲ ਕਰੀਦੀਆਂ। ਚੱਲ ਜੇ ਕਰਨੀਆਂ ਵੀ ਸੀ ਤੇ ਤੇਰੇ ਭਰਾ ਨਾਲ ਵੱਖਰੇ ਹੋ ਕੇ ਕਰ ਲੈਂਦਾ, ਭਰਜਾਈ ਸਾਹਮਣੇ ਕਾਹਤੋਂ ਕਰਨੀਆਂ ਸੀਗੀਆਂ? ਭਰਜਾਈਆਂ ਤੈਨੂੰ ਪਤਾ ਅੱਗੇ ਮਿਹਣੇ ਦਿੰਦੀਆਂ, ਮਿੰਟ ਨੀ ਲਾਉਂਦੀਆਂ।
ਸਹੀ ਗੱਲ ਵਾ। ਮੈਂ ਤੇ ਨਹੁੰ ਦੇ ਹੱਥੋਂ ਇੰਨੀ ਤੰਗ ਵਾਂ ਨਾ ਵੀ ਮੈਂ ਦੱਸ ਹੀ ਨਹੀਂ ਸਕਦੀ।
ਹੂੰ।
ਸੱਚੀ ਗੱਲ, ਜਿੱਦਾਂ ਦੀ ਇਹ ਘਰ ਵਿੱਚ ਆ ਗਈ ਆ ਨਾ, ਪਵਾੜੇ ਹੀ ਪਾਉਣ ਡਈ ਉਦੋਂ ਦੀ।
ਇਹ ਨਾ ਉਹੀ ਮੱਥੇ ਲੱਗਣ ਦੀ ਗੱਲ ਹੁੰਦੀ ਆ। ਕੋਈ ਚੰਗਾ ਜੀ ਆ ਜਾਂਦਾ ਘਰ ਵਿੱਚ ਤੇ ਕੋਈ ਇਹੋ ਜਿਹਾ ਆ ਜਾਂਦਾ, ਸਾਰੀ ਜ਼ਿੰਦਗੀ ਮੁੜ ਕੇ ਰੋ ਰੋ ਕੇ ਕੱਢਣੀ ਪੈਣੀ ਆ। ਹੁਣ ਕਾਹਦੀ ਗੱਲ, ਹੁਣ ਤੂੰ ਕੀ ਕਰੇਂਗੀ ਦੱਸ? ਹੁਣ ਸਾਰਾ ਟਾਈਮ ਤੈਨੂੰ ਇਦਾਂ ਹੀ ਕੱਢਣਾ ਪੈਣਾ ਵਾ। ਭਾਵੇਂ ਰੋ ਕੇ ਕੱਢ ਲਾ ਤੇ ਭਾਵੇਂ ਹੱਸ ਕੇ ਕੱਢ ਲਾ, ਕੱਟਣੀ ਤਾਂ ਉੱਥੇ ਹੀ ਪੈਣੀ ਆ। ਨਾ ਉਹਨੇ ਕਿਤੇ ਜਾਣਾ ਵਾ ਤੇ ਨਾ ਤੂੰ ਕਿਤੇ ਜਾਣਾ।
ਹਾਂ ਨਾ ਗੱਲ ਕਹਿ ਚੰਗਾ, ਮੇਰਾ ਨੀਗਾ ਜੀ ਕਰਦਾ ਇਹਨੂੰ ਰੱਖਣ ਨੂੰ, ਮੇਰਾ ਤੇ ਜੀ ਕਰਦਾ ਕਿਹੜਾ ਵੇਲਾ ਹੋਵੇ ਗੁੱਤੋਂ ਫੜ ਕੇ ਘਰੋਂ ਬਾਹਰ ਕੱਢਦਾ ਇਹਨੂੰ ਮੈਂ।
ਹਾਂ। ਲੈ ਦੱਸ, ਐਦਾਂ ਕੱਢਣਾ ਥੋੜੀ ਇੰਨਾ ਆਸਾਨ ਵਾ ਤੇ ਤੂੰ ਉਹਨੂੰ ਗੁੱਤੋਂ ਫੜ ਕੇ ਘਰੋਂ ਕੱਢ ਦੇਂਗੀ। ਨਾਲੇ ਤੈਨੂੰ ਪਤਾ ਵਾ ਵੀ ਸਨੀ ਉਹਦੇ ਨਾਲ ਕਿੰਨਾ ਕਰਦਾ ਵਾ, ਹੈ ਨਾਲੇ ਵੀ ਇਹ ਮਨਜਿੰਦਰ ਉਹਨਾਂ ਕਿੰਨਾ ਕਰਦਾ ਵਾ। ਦੱਸ, ਤੂੰ ਕੱਲੀ ਉਹਨੂੰ ਕਿੱਦਾਂ ਕੱਢ ਦੇਂਗੀ ਘਰੋਂ?
ਮੇਰੀ ਤੇ ਕੋਈ ਇੱਜ਼ਤ ਛੱਡੀ ਨਹੀਂ ਨਾ ਇਹਨੇ। ਉੱਥੇ ਜਾ ਕੇ ਵੀ ਮੇਰੀ ਬੇਇੱਜ਼ਤੀ ਕਰਾਇਆ। ਇੰਨਾ ਮੇਰੇ ਪੇਕੇ ਮੇਰਾ ਭਾਅ ਭਰਦੇ ਹੁੰਦੇ, ਕਿੰਨਾ ਕਰਦੇ ਹੁੰਦੇ ਸੀ ਮੇਰੇ ਨਾਲ, ਹੈ ਕਿੰਨਾ ਹਰ ਇੱਕ ਕੰਮ ਕਰਨਾ ਮੈਨੂੰ ਪੁੱਛ ਕੇ ਕਰਨਾ, ਕੀ ਇੱਜ਼ਤ ਰਹਿ ਗਈ ਮੇਰੇ ਪੇਕਿਆਂ ਦੇ ਵਿੱਚ?
ਆਹੋ। ਨਾ ਉੱਥੇ ਸਾਰੀਆਂ ਗੱਲਾਂ ਦੱਸਤੀਆਂ ਜਾ ਕੇ?
ਸਾਰੀਆਂ ਦੱਸ ਕੇ ਆਇਆ ਤੇ ਭਰਾ ਮੇਰਾ ਆਣ ਕੇ ਤੇ ਮੇਰੇ ਦੁਆਲੇ ਹੋਣ ਡਿਆ ਸੀਗਾ, ਐ ਤੂੰ ਭੈਣ ਸਿਆਣੀ ਬਣ, ਤੂੰ ਸਿਆਣੀ ਬਿਆਣੀ, ਆਪਣਾ ਘਰ ਵੇਖ, ਉਹ ਆ ਜੇ ਆ।
ਹਾਂ ਹਾਏ। ਹੂੰ।
ਜਦੋਂ ਕਰੇ ਮੇਰੇ ਨਾਲ ਗੱਲਾਂ ਤੇ ਮੈਂ ਤੇ ਸ਼ਰਮ ਚ ਮਰਦੀ ਜਾਵਾਂ।
ਅੱਛਾ, ਉਹ ਤੂੰ ਲਾਗੇ ਨੀ ਜੋ ਕੀਤੀਆਂ ਵਾ?
ਨਾ ਮੈਂ ਤੇ ਬਾਹਰ ਆ ਗਈ ਭਰਜਾਈ ਵੱਲ ਵੇਖਣ ਵੀ ਵੇਖਾਂ ਸਹੀ ਵੀ ਇਹਦੇ ਨੀ ਪੇਕੇ ਢੋਣ ਡਈ ਸਭ ਕੁਛ।
ਹਾਂ। ਅੱਛਾ ਲੈ।
ਤੇ ਇਹਨੇ ਮਗਰੋਂ ਉਹਦਾ ਲੱਗ ਗਿਆ ਦਾ ਤੇ ਇਹਨੇ ਸਾਰੀਆਂ ਗੱਲਾਂ ਕਰਤੀਆਂ ਮਗਰੋਂ।
ਹਾਂ ਹਾਏ, ਤੇ ਫਿਰ ਤੇਰੇ ਤੇ ਵਾਹਵਾ ਲਾਫਾ ਕੀਤੀ ਹੋਣੀ ਭਰਾ ਨੇ।
ਆਹ ਭਰਾ ਨੇ ਬਥੇਰੀ ਕੀਤੀ। ਹੁਣ ਮੈਨੂੰ ਇੱਕ ਗੱਲ ਦਾ ਪਾਲਾ ਪਿਆ ਵਾ ਨਾ ਵੀ ਮੇਰੀ ਭਰਜਾਈ ਨੇ ਨਾ ਸੁਣ ਲਿਆ ਹੋਵੇ ਕਿਤੇ।
ਹਾਂ।
ਜੇ ਭਰਜਾਈ ਨੇ ਸੁਣ ਲਿਆ ਹੋਇਆ ਤੇ ਮੇਰੀ ਤਾਂ ਉੱਥੇ ਇੱਜ਼ਤ ਨਹੀਂ ਰਹਿਣੀ ਕੋਈ ਵੀ।
ਲੈ ਦੱਸ। ਨਾ ਜੇ ਉਹਨੇ ਸੁਣਿਆ ਹੁੰਦਾ ਤਾਂ ਉਹਨੇ ਤੇਰੇ ਮੂੰਹ ਤੇ ਮਾਰ ਦੇਣੀ ਸੀਗੀ। ਆਉਣ ਲੱਗਿਆ ਗੱਲ ਕੀਤੀ ਉਹਨੇ ਕੋਈ?
ਨਹੀਂ, ਆਉਣ ਲੱਗਾ ਤਾਂ ਨਹੀਂ ਕੀਤੀ ਉਹਨੇ ਕੋਈ, ਫਿਰ ਕਾਹਲੀ ਕਾਹਲੀ ਚ ਆਪਾਂ ਆ ਗਏ ਨਾ ਉੱਥੋਂ।
ਅੱਛਾ।
ਆਹੋ।
ਨਾ ਜਦ ਸੁਣੀ ਹੋਊਗੀ ਨਾ ਤੇ ਜਾਂ ਤੇ ਉਹ ਆਨੇ ਬਹਾਨੇ ਲਾਊਗੀ ਫੋਨ ਤੇ ਜਾਂ ਆਊਗੀ ਤੇਰੇ ਕੋਲ ਆਨੇ ਬਹਾਨੇ। ਠੀਕ ਵਾ ਨਾ?
ਸਹੀ ਗੱਲ ਵਾ। ਤੇ ਹੁਣ ਨਾ
ਹਾਂ, ਤੇਰੇ ਨਾਲ ਉਹਨੇ ਤੈਨੂੰ ਦੱਸਣਾ ਵੀ ਤੇਰੇ ਸਾਰੀਆਂ ਗੱਲਾਂ ਸੁਣੀਆਂ, ਤੂੰ ਏਦਾਂ ਦੀ ਆ।
ਮੇਰੇ ਢਿੱਡ 'ਚ ਗੁੱਸਾ ਵੱਜਾ ਸੀਗਾ ਤੇ ਫਿਰ ਮੈਂ ਸੋਚਿਆ ਵੀ ਮੈਂ ਕਿਹਦੇ ਨਾਲ ਹੁਣ ਢਿੱਡ ਹੌਲਾ ਕਰਕੇ ਆਵਾਂ, ਤੇ ਤਾਂ ਕਰਕੇ ਤੇਰੇ ਵੱਲ ਆਈ ਵੀ ਭੈਣ ਅੱਜ ਆਹ ਕੁਛ ਬਣਿਆ ਈ ਮੇਰੇ ਨਾਲ।
ਹੂੰ। ਚੱਲ ਚੰਗਾ ਕੀਤਾ ਆ ਗਈ ਆ। ਮੈਂ ਵੀ ਤੈਨੂੰ ਸਵੇਰੇ ਜਾਂਦੀ ਨੂੰ ਵੇਖਿਆ ਤੇ ਮੈਨੂੰ ਹੋਣ ਡਿਆ ਮੈਂ ਹਰੇ ਕਿੱਥੇ ਚਲ ਗਈ ਆ।
ਅੱਛਾ ਅੱਛਾ,
ਤੇ ਚੱਲ ਚੰਗਾ ਹੋਇਆ ਆ ਗਈ ਆ ਤਾਂ ਹੁੰਦਿਆਂ ਮੇਰੇ ਵੱਲ ਆ ਗਈ ਆ, ਨਹੀਂ ਤੇ ਮੈਨੂੰ ਹੋਰ ਤਰ੍ਹਾਂ ਹੁੰਦਾ ਰਹਿਣਾ ਸੀਗਾ। ਫੇਰ ਮੈਂ ਜਾਵਾਂ ਬਾਰ-ਬਾਰ ਤੇ ਫੇਰ ਅਗਲੇ ਤੇਰੇ ਘਰ ਦੇ ਗੁੱਸਾ ਕਰਦੇ ਆ ਵੀ ਤੁਰੀ ਰਹਿੰਦੀ ਇਹਦਾ ਮੂੰਹ ਚੁੱਕ ਕੇ ਕੰਮ ਨਹੀਂ ਕੋਈ ਵੀ।
ਆਉਣਾ ਨੀਗਾ ਤੂੰ ਨਾ ਇਹ ਵੇਖਿਆ ਕਰ ਕਿਸੇ ਵੱਲ, ਆ ਜਾਇਆ ਕਰ।
ਹਾਂ। ਚੱਲ ਇੱਧਰ ਮੇਰੇ ਕੋਲ ਕੋਈ ਵੀ ਨਹੀਂ ਆ, ਤੂੰ ਇੱਧਰ ਆਈ ਨਹੀਂ, ਕੋਈ ਗੱਲ ਨਹੀਂ।
ਹਾਂ
ਉਹ ਤੇ ਤੇਰੀ ਨੂੰਹ ਆ, ਤੇਰਾ ਪੁੱਤ ਵਾ, ਤੇ ਫਿਰ ਵੇਂਦੇ ਬੁਰੇ ਜਿਹੇ ਲੱਗੀਦਾ ਅੜੀਏ। ਤੂੰ ਆ ਜਾਇਆ ਕਰ ਜਦੋਂ ਮਰਜ਼ੀ, ਕੋਈ ਗੱਲ ਨਹੀਂ ਆ।
ਚੱਲ ਕੋਈ ਨਹੀਂ, ਮੈਂ ਤੇ ਆਈ ਜਾਨੀ ਆ।
ਹਾਂ।
ਹੁਣ ਨਾ ਮੈਂ ਜਾਵਾਂ ਫਿਰ। ਹੈਂ,
ਨਹੀਂ ਬਹਿ ਜਾ, ਘੁੱਟ ਪਾਣੀ ਪੀ ਲਾ, ਚਾਹ ਤੂੰ ਕਦੀ ਪੀਤੀ ਨਹੀਂ।
ਨਹੀਂ ਨਹੀਂ, ਹੁਣ ਕਲੈਣੀ ਨੂੰ ਵੇਖਾਂ ਜਾ ਕੇ ਵੀ ਕੀ ਕਰਨ ਡਈ ਆ। ਹੁਣ ਇਹਦੇ ਨੱਕ 'ਚ ਦਮ ਕਰਨਾ ਮੈਂ, ਵੇਖੀ ਸਹੀ।
ਲੈ ਤੇ ਕੰਮ ਧੰਦਾ ਤਾਂ ਨਹੀਂ ਕਰਦੀ ਹੁਣ ਤੂੰ ਕੋਈ?
ਮੈਂ ਕੰਮ ਧੰਦਾ ਕਿਹੜਾ ਕਰਨਾ, ਮੈਂ ਨਹੀਂ ਕਰਦੀ ਹੁੰਦੀ, ਆਪੇ ਕਰਦੀ ਹੈ ਸਾਰਾ।
ਚੱਲ ਚੰਗਾ ਵਾ ਕਿ ਨਹੀਂ ਕਰਦੀ ਤੇ। ਹਾਂ।
ਦਫਾ ਹੋਵੇ ਜਾ ਕੇ, ਕਰੇ ਨਾ ਕਰੇ।
ਨਹੀਂ, ਬਹਿ ਜਾ, ਮੈਂ ਤੇ ਕਹਿੰਦੀ ਘੜੀ।
ਨਹੀਂ, ਬਹਿਣਾ ਨੀਗਾ, ਮੈਂ ਜਾ ਕੇ ਵੇਖਾਂ ਬਲਾ ਨੂੰ ਵੀ ਕੀ ਕਰਨ ਡਈ ਹੈ।
ਰੋਟੀ ਪਾਣੀ ਤੇ ਕਰ ਲਿਆ, ਹੁਣ ਅੱਧੀ ਰਾਤ ਹੋ ਗਈ, ਦੱਸ ਹੁਣ ਕਿਦਾਂ ਦਾ ਕਰਨ ਵਾਲਾ?
ਕਰਦੀ ਰਵੇ, ਮੈਨੂੰ ਕੀ।
ਮੈਂ ਤਾਂ ਨਹਾ ਧੋ ਕੇ ਵਿਹਲੀ ਵੀ ਹੋ ਗਈ।
ਮੈਂ ਹੁਣ ਇਹਦੇ ਨਾਸਾਂ ਬੰਦ ਕਰਨੀਆਂ, ਵੇਖੀ, ਇਹਦੇ ਨੱਕ 'ਚ ਦਮ ਨਾ ਨਾ ਕੀਤਾ, ਆਪੇ ਭੱਜੂਗੀ ਇੱਥੋਂ।
ਚੱਲ ਜੋ ਵੀ ਕਰਨਾ ਧਿਆਨ ਨਾਲ ਕਰੀ, ਸੋਚ ਸਮਝ ਕੇ, ਐਵੇਂ ਨਾ ਫੇਰ ਅੱਖਾਂ ਮੂਹਰੇ ਆ ਜੀ।
ਚੱਲ ਠੀਕ ਹੈ, ਚੰਗਾ ਫਿਰ।
ਚੱਲ ਮੈਂ ਆਉਣੀ ਬਾਹਰ ਤੱਕ।
ਚੱਲ ਆ ਜਾ।
ਹਾਂ, ਤੇ ਤੂੰ ਵੀ ਨਹਾ ਧੋ ਕੇ ਤਾਂ ਆਰਾਮ ਨਾਲ ਹੁਣ ਬਹਿ, ਐਵੇਂ ਚੌਂਕੇ ਧੱਕੇ ਖਾਂਦੀ ਫਿਰਦੀ ਰਹਿੰਦੀ ਅੱਧੀ ਰਾਤ ਤੱਕ।
ਚੰਗਾ ਚੰਗਾ।
ਹਾਂ।